ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁਲਾਜ਼ਮਾਂ ਪ੍ਰਤੀ ਮਾੜੀ ਕਾਰਗੁਜ਼ਾਰੀ ਤੇ ਮੁਲਾਜ਼ਮ ਵਰਗ ਇਸ ਵਾਰ ਕਾਲੀ ਦੀਵਾਲੀ ਮਨਾਉਣ ਨੂੰ ਮਜਬੂਰ ਹਨ। ਇਹ ਕਹਿਣਾ ਹੈ ਪੰਜਾਬ ਸਟੇਟ ਮਿਨਿਸਟਰੀਅਲ ਸਰਵਿਸ ਯੂਨੀਅਨ ਦੇ ਜ਼ਿਲ੍ਹਾ ਮਲੇਰਕੋਟਲਾ ਦੇ ਆਗੂਆਂ ਦਾ, ਜੋ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਗੇਟ ਰੈਲੀ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਸਨ। ਉਹਨਾਂ ਡਿਪਟੀ ਕਮਿਸ਼ਨਰ ਰਾਹੀਂ ਸਰਕਾਰ ਨੂੰ ਮੰਗਾਂ ਸੰਬੰਧੀ ਮੰਗ ਪੱਤਰ ਵੀ ਦਿੱਤਾ ਤੇ ਚੇਤਾਵਨੀ ਵੀ ਦਿੱਤੀ ਕਿ 16 ਅਕਤੂਬਰ ਨੂੰ ਚੰਡੀਗੜ੍ਹ ਵਿਖੇ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਸਰਕਾਰ ਦੀਆਂ ਮੁਲਾਜ਼ਮਾਂ ਵੱਲੋਂ ਮਿਲੀਆਂ ਜੜ੍ਹਾਂ ਨੂੰ ਹੁਣ ਮੁਲਾਜ਼ਮ ਹੀ ਹਿਲਾ ਕੇ ਰੱਖਣਗੇ।
ਸਾਹਿਬ, ਅੱਜ ਤੁਸੀਂ ਗੇਟ ਰੈਲੀ ਕਰ ਰਹੇ ਹੋ Punjab State Ministry Staff Service Staff ਵੱਲੋਂ, ਇਹ ਕੀ ਕਾਰਨ ਹੈ, ਤੁਹਾਨੂੰ ਕਿਉਂ ਅੱਜ ਦਫ਼ਤਰਾਂ ਨਿਕਲ ਕੇ ਬਾਹਰ ਆਉਣਾ ਪਿਆ?
ਬੜੀ ਸਿੱਧੀ ਜਿਹੀ ਗੱਲ ਹੈ ਜੀ, ਸਰਕਾਰ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰ ਰਹੀ, ਲਾਗੂ ਨਹੀਂ ਕਰ ਰਹੀ। ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਦਿੰਦੇ ਨੇ, ਮੀਟਿੰਗਾਂ 'ਚ ਜਿਹੜੀ ਗੱਲ ਹੁੰਦੀ ਹੈ ਉਹ ਮੰਨ ਜਾਂਦੇ ਨੇ, ਲੇਕਿਨ ਉਹਨੂੰ ਲਾਗੂ ਨਹੀਂ ਕਰਦੇ ਹੈਗੇ। ਇਸ ਕਰਕੇ ਮੁਲਾਜ਼ਮਾਂ ਨੂੰ ਆਉਣਾ ਪੈਂਦਾ। ਮੁਲਾਜ਼ਮਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਜਿਵੇਂ ਡੀਏ ਦੀਆਂ ਕਿਸ਼ਤਾਂ ਪੁਰਾਣੀਆਂ ਜਿਹੜੀਆਂ ਨੇ, ਏਰੀਅਰ ਪਿਆ ਉਹ ਹੈ, ਡੀਏ ਹੁਣ 16% ਸਾਡਾ ਡਿਊ ਹੋ ਚੁੱਕਿਆ। ਇੱਕ ਇੱਕ ਮੁਲਾਜ਼ਮ ਜਿਹੜਾ 15-15 ਹਜ਼ਾਰ ਰੁਪਏ ਦੇ ਲਗਭਗ ਤਨਖਾਹ ਲੈ ਰਿਹਾ, ਘੱਟ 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 ਤਨਖਾਹ ਲੈ ਰਿਹਾ। ਉਹ ਮੰਗਾਂ ਨੇ ਸਾਡੀਆਂ। ਆਹ ਹੁਣ ਦੀਵਾਲੀ ਆ ਗਈ, ਸਾਰੇ ਲੋਕਾਂ ਨੇ ਦੀਵਾਲੀ ਮਨਾਉਣੀ ਹੈ, ਲੇਕਿਨ ਇਹਨਾਂ ਦੀ ਕਾਲੀ ਦੀਵਾਲੀ ਹੈ ਮੁਲਾਜ਼ਮਾਂ ਦੀ।
ਇਹ ਕੀ ਕਾਰਨ ਕੀ ਹੈ ਕਿ ਸਰਕਾਰਾਂ ਦੁਬਾਰਾ ਦੁਬਾਰਾ ਤੁਹਾਡੇ ਤੋਂ ਕਰ ਰਹੀਆਂ ਨੇ ਕਿ ਤੁਹਾਡੀਆਂ ਮੰਗਾਂ ਨਹੀਂ ਮੰਨ ਰਹੀਆਂ? ਕੀ ਸਰਕਾਰ ਤਨਖਾਹਾਂ ਸਮੇਂ ਸਿਰ ਤੁਹਾਨੂੰ ਦੇ ਰਹੀਆਂ ਨੇ?
ਤਨਖਾਹ ਤਾਂ ਲਗਭਗ ਸਮੇਂ ਤੇ ਆ ਰਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਸਰਕਾਰਾਂ ਦੀ ਨੀਤ ਮਾੜੀ ਹੋ ਚੁੱਕੀ ਹੈ। ਜਿਹੜੇ ਮੁਲਾਜ਼ਮਾਂ ਦੇ ਹੱਕ ਬਣਦੇ ਨੇ ਉਹ ਨਹੀਂ ਸਰਕਾਰਾਂ ਦੇ ਰਹੀਆਂ ਹੈ। ਉਹਦੇ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ।
ਕੀ ਜਿਹੜੀ ਵੀ ਸਰਕਾਰ ਆਉਂਦੀ ਹੈ, ਮੁਲਾਜ਼ਮ ਹੈ ਜਾਂ ਕੋਈ ਹੋਰ ਵੀ ਜਥੇਬੰਦੀਆਂ ਸੰਘਰਸ਼ਾਂ ਦੇ ਹੁੰਦੀਆਂ ਨੇ, ਚੁਣਨ ਵਾਲਾ ਵੀ ਅਸੀਂ ਹੁੰਦੇ ਹਾਂ, ਤੇ ਕਾਰਨ ਕੀ ਨਿਕਲਦੇ ਇਸ ਵਾਰ?
ਇਸ ਸਰਕਾਰ ਨੂੰ ਮੁਲਾਜ਼ਮਾਂ ਨੇ ਪੂਰੇ ਜੋਸ਼ੋ ਖਰੋਸ਼ ਨਾਲ ਚੁਣਿਆ ਸੀ। ਜਦੋਂ ਇਹ ਸਰਕਾਰ ਚੁਣ ਕੇ ਆਈ ਹੈ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਬਣੇ ਹੈ, ਸੈਕਟਰੀਏਟ ਦੇ ਵਿੱਚ ਸਾਡੇ ਸਾਥੀਆਂ ਨੇ ਉਹਨਾਂ ਦੇ ਫੁੱਲਾਂ ਦੀ ਬਰਸਾਤ ਕੀਤੀ ਸੀ। ਬੜੇ ਆਪਣੇਪਨ ਨਾਲ ਇਹ ਸਰਕਾਰ ਨੂੰ ਚੁਣ ਕੇ ਲਿਆਏ ਸੀਗੇ ਵੀ ਮੁਲਾਜ਼ਮਾਂ ਦੀਆਂ ਮੰਗਾਂ ਸਾਡੀਆਂ ਪੂਰੀਆਂ ਹੋਣਗੀਆਂ, ਕਿਉਂਕਿ ਜਦੋਂ ਸਾਡੇ ਇਸ ਇਲੈਕਸ਼ਨ ਤੋਂ ਪਹਿਲਾਂ ਜਦੋਂ ਇਹ ਸਰਕਾਰ ਆਈ ਹੈ, ਇਹਨਾਂ ਦੇ ਜਿੰਨੇ ਵੀ ਉਹ ਸੀ, ਜਿਵੇਂ ਚੀਮਾ ਸਾਹਿਬ ਸੀ ਇਹਨਾਂ ਦੇ ਜਾਂ ਹੋਰ ਵੱਡੇ ਲੀਡਰ ਸੀਗੇ, ਸਾਡੀਆਂ ਸਟੇਜਾਂ ਤੇ ਆ ਕੇ ਸਾਡੇ ਨਾਲ ਵਾਅਦੇ ਕਰਕੇ ਗਏ ਸੀ ਵੀ ਸਾਡੀ ਸਰਕਾਰ ਲੈ ਕੇ ਆਓ ਤੁਸੀਂ, ਅਸੀਂ ਜੋ ਤੁਹਾਡੀਆਂ ਮੰਗਾਂ ਨੇ ਅਸੀਂ ਪੂਰੀਆਂ ਕਰਾਂਗੇ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਅਗਲਾ ਐਕਸ਼ਨ ਸੂਬਾ ਬਾਡੀ ਨੇ ਸਾਨੂੰ ਜਿਹੜਾ ਐਕਸ਼ਨ ਦਿੱਤਾ ਹੈਗਾ, ਉਹ ਅੱਜ ਦਾ ਗੇਟ ਰੈਲੀ ਦਾ ਸੀਗਾ। ਕੱਲ੍ਹ ਨੂੰ, ਸੌਰੀ, ਪਰਸੋਂ ਨੂੰ 16 ਤਰੀਕ ਨੂੰ ਸਾਡਾ ਮੋਹਾਲੀ ਵਿਖੇ ਇੱਕ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ, ਜਿਹਦੇ ਨਾਲ ਅਸੀਂ ਇਸ ਸਰਕਾਰ ਦੀਆਂ ਚੂਲਾਂ ਹਿਲਾ ਦਿਆਂਗੇ।
ਜ਼ਿਲ੍ਹਾ ਪੱਧਰ ਤੇ ਅੱਜ ਆਪਾਂ ਗੇਟ ਰੈਲੀ ਰੱਖੀ ਹੈ। ਤੋਂ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਸਮੇਂ-ਸਮੇਂ ਤੋਂ ਆਪਣੇ ਵਾਅਦਿਆਂ ਤੋਂ ਮੁੱਕਰਦੀ ਰਹੀ ਹੈ ਤੇ ਆਪਾਂ ਨਾਲ ਦੀਆਂ ਸਟੇਟਾਂ ਤੋਂ ਵੀ ਦੇਖ ਲਿਆ ਵੀ ਸਮੇਂ-ਸਮੇਂ ਤੇ ਡੀਏ ਰਿਲੀਜ਼ ਕਰਦੀਆਂ ਆ ਰਹੀਆਂ, ਪਰੰਤੂ ਇਹ ਸਰਕਾਰ ਹੋਰ ਵਾਅਦਿਆਂ ਨੂੰ ਤਾਂ ਛੱਡੋ, ਜਿਹੜੇ ਮੁਲਾਜ਼ਮਾਂ ਦਾ ਮੁੱਢਲਾ ਹੱਕ ਹੈ ਡੀਏ, ਡੀਏ ਤੋਂ ਵੀ ਮੁੱਕਰ ਗਈ। ਹਾਲੇ ਤੱਕ ਕਿੱਥੇ ਤਾਂ ਮੁਲਾਜ਼ਮਾਂ ਨੇ ਆਪਣਾ ਦੀਵਾਲੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਉਣਾ ਹੁੰਦਾ ਹੈ, ਪਰ ਅਫਸੋਸ ਦੀ ਗੱਲ ਹੈ, ਇਸ ਵਾਰ ਫੇਰ ਮੁਲਾਜ਼ਮਾਂ ਨੂੰ ਇਹ ਲੱਗਦਾ ਜ਼ਾਹਿਰ ਹੋ ਰਿਹਾ ਵੀ ਕਾਲੀ ਦੀਵਾਲੀ ਫਿਰ ਮਨਾਉਣੀ ਪੈਣੀ ਹੈ। ਅਜੇ ਤੱਕ ਸਰਕਾਰ ਵੱਲੋਂ ਇੱਕ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ ਮੁਲਾਜ਼ਮਾਂ ਦੇ ਹੱਕ 'ਚ। ਤੋਂ ਇਸ ਸੰਬੰਧ ਵਿੱਚ ਅੱਜ ਮੁਲਾਜ਼ਮਾਂ ਵੱਲੋਂ ਗੇਟ ਰੈਲੀ ਰੱਖੀ ਗਈ ਹੈ ਤੇ ਜਿਵੇਂ ਵੀ ਸੂਬਾ ਕਮੇਟੀ ਵੱਲੋਂ ਅਗਲੀ ਕਾਲ ਹੋਏਗੀ, ਉਸੇ ਤਰ੍ਹਾਂ ਪ੍ਰੋਗਰਾਮ ਨੂੰ ਅੱਗੇ ਵਧਾਇਆ ਜਾਊਗਾ। ਤੇ ਹੁਣ ਪੀਐਸਐਮਐਸ
ਜਿਵੇਂ ਵੀ ਆਪਣਾ ਆਪਾਂ ਮੀਟਿੰਗ ਰੱਖ ਲਾਂਗੇ, ਜਿਵੇਂ ਆਪਣਾ ਹੋਇਆ ਜਾਣ ਦਾ ਪ੍ਰਬੰਧ ਤੇ ਉਹ ਆਪਾਂ ਰੱਖਾਂਗੇ। ਤੇ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਪੂਰਾ ਸਹਿਯੋਗ ਦਿਓ। ਮੇਰਾ ਇਕੱਲਿਆਂ ਦਾ ਜਾਂ ਆਪਣਾ ਇਕੱਲਿਆਂ ਦਾ ਨਹੀਂ, ਸਾਰਿਆਂ ਦਾ, ਇਹ ਆਪਣਾ ਸਾਰਿਆਂ ਦੀ ਡਿਮਾਂਡ ਆ ਗਈ ਤੇ ਆਪਾਂ ਨੂੰ ਹੰਭਲਾ ਮਾਰਨ ਦੀ ਬਹੁਤ ਲੋੜ ਆ। ਤੇ ਸਰਕਾਰ ਕਹਿੰਦੀ ਆ ਵੀ ਬਾਹਰ ਨਾ ਜਾਓ, ਰੁਜ਼ਗਾਰ ਇੱਥੇ ਹੀ ਆ। ਹੁਣ ਦੇਖ ਹੀ ਲਿਆ, ਜਿਹੜੇ ਆਪਣੇ ਨਵੇਂ ਕਲੈਰੀਕਲ 'ਚ ਭਰਤੀ ਹੋਏ ਨੇ, ਉਹਨਾਂ ਦੀਆਂ ਤਨਖਾਹਾਂ ਪੁਰਾਣਿਆਂ ਨਾਲੋਂ ਜਮੀ ਡਾਊਨ ਕਰ ਦਿੱਤੀਆਂ ਗਈਆਂ ਨੇ ਤੇ ਉਹਨਾਂ ਨਾਲ ਬਹੁਤ ਧੱਕਾ ਹੋਇਆ। ਪਰ ਮੈਨੂੰ ਨਮੋਸ਼ੀ ਇਹ ਵੀ ਆ ਵੀ ਆਪਣੇ ਕਲੈਰੀਕਲ ਵਾਲੇ ਨਵੇਂ ਘੱਟ ਬਾਹਰ ਨਿਕਲੇ ਨੇ, ਉਹਨਾਂ ਨੂੰ ਬੇਨਤੀ ਆ ਵੀ ਮੇਰੀ ਬੇਨਤੀ ਐ ਲਾ ਲਓ ਵੀ ਜ਼ਰੂਰ ਸਹਿਯੋਗ ਦਿਓ ਸਾਰੇ, ਇੱਕ ਆਪਾਂ ਮੰਚ ਤੇ ਇਕੱਠੇ ਹੋਈਏ ਤੇ ਆਪਾਂ ਰੈਲੀ ਦੇ ਭਰਵਾਂ ਉੱਥੇ ਇਕੱਠ ਕਰੀਏ ਤਾਂ ਕਿ।